ਕੜਾਹੀ ਆਪਣੀ ਗਰਮ ਹੋ ਗਈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਇੱਕ ਸਰ੍ਹੋਂ ਤੇਲ ਦੀ ਕੜਛੀ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਹੁਣ ਇਹਦੇ ਵਿੱਚ ਆਪਾਂ ਤੇਲ ਗਰਮ ਹੋ ਗਿਆ ਜੀ, ਇਹਦੇ ਵਿੱਚ ਪਾਵਾਂਗੇ ਇੱਕ ਜੀਰਾ ਚਮਚਾ, ਪਿਆਜ਼ ਪਾ ਦਾਂਗੇ ਜੀ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ ਨੂੰ ਤੇ ਲਸਣ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਪਿਆਜ਼ ਆਪਣਾ ਭੁੱਜ ਗਿਆ ਜੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਮਿਰਚ। ਹਰੀ ਮਿਰਚ ਨੂੰ ਦੋ ਮਿੰਟ ਭੁੰਨਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਟਮਾਟਰ। ਟਮਾਟਰ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਪਿਆਜ਼ ਵਿੱਚ। ਦੋ ਮਿੰਟ ਲਈ ਢੱਕ ਕੇ ਰੱਖਾਂਗੇ ਹੁਣ ਆਪਾਂ ਇਹਨੂੰ। ਹੁਣ ਆਪਾਂ ਚੈੱਕ ਕਰਦੇ ਹਾਂ ਜੀ, ਟਮਾਟਰ ਆਪਣਾ ਭੁੱਜ ਕੇ ਤਿਆਰ ਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ ਤੁਸੀਂ। ਤੇ ਹੁਣ ਇਹਦੇ ਵਿੱਚ ਇੱਕ ਪਾਵਾਂਗੇ ਆਪਾਂ ਧਨੀਆ ਪਾਊਡਰ ਦਾ ਚਮਚਾ। ਚੰਗੀ ਤਰ੍ਹਾਂ ਹਿਲਾ ਲਾਂਗੇ ਮਸਾਲਿਆਂ ਨੂੰ ਪਿਆਜ਼। ਹੁਣ ਆਪਾਂ ਮਸਾਲੇ ਨੂੰ ਤੇਲ ਛੱਡਣ ਤੱਕ ਪਕਾਵਾਂਗੇ। ਮਸਾਲਾ ਭੁੱਜ ਗਿਆ ਜੀ ਆਪਣਾ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਆਪਾਂ, ਤਾਂ ਕਿ ਕੱਦੂ ਪੱਕ ਸਕੇ ਇਹਦੇ ਵਿੱਚ। ਮਸਾਲਾ ਆਪਣਾ ਭੁੱਜ ਗਿਆ ਜੀ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਟਾ ਹੋਇਆ ਕੱਦੂ। ਕੱਦੂ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਮਸਾਲੇ 'ਚ। ਫਿਰ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਦਸ ਮਿੰਟ ਲਈ। ਲਓ ਜੀ, ਹੁਣ ਆਪਾਂ ਚੈੱਕ ਕਰਾਂਗੇ, ਸਬਜ਼ੀ ਆਪਣੀ ਬਣ ਗਈ। ਤੇ ਇਹਦੇ ਵਿੱਚ ਇੱਕ ਚਮਚਾ ਆਪਾਂ ਪਾਵਾਂਗੇ ਗਰਮ ਮਸਾਲਾ, ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਇੱਕ ਮਿੰਟ ਹਿਲਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ ਇੱਕ ਕੱਪ, ਉਹਨੂੰ ਵੀ ਚੰਗੀ ਤਰ੍ਹਾਂ ਹਿਲਾ ਲਾਂਗੇ। ਦੋ ਚਮਚੇ ਇਹਦੇ ਵਿੱਚ ਆਪਾਂ ਮਲਾਈ ਪਾਵਾਂਗੇ। ਮਲਾਈ ਨੂੰ ਵੀ ਚੰਗੀ ਤਰ੍ਹਾਂ ਹਿਲਾ ਲਾਂਗੇ। ਹੁਣ ਤੇਜ਼ ਆਂਚ ਕਰਕੇ ਇਹਨੂੰ ਕੜਛੀ ਮਾਰੀ ਜਾਵਾਂਗੇ ਇਹਦੇ ਵਿੱਚ, ਜਿੰਨਾ ਚਿਰ ਇਹਨੂੰ ਦੁੱਧ ਨੂੰ ਉਬਾਲ ਨਹੀਂ ਆਉਂਦਾ, ਤਾਂ ਕਿ ਸਬਜ਼ੀ ਆਪਣੀ ਫਟੇ ਨਾ, ਕਿਉਂਕਿ ਇਹਦੇ ਵਿੱਚ ਟਮਾਟਰ ਪਾਏ ਆ। ਕਈ ਲੋਕ ਕਹਿੰਦੇ ਆ ਵੀ ਟਮਾਟਰ ਨਾਲ ਸਬਜ਼ੀ ਫਟ ਜਾਂਦੀ ਆ ਦੁੱਧ ਪਾਉਣ ਨਾਲ, ਪਰ ਇਹਨੂੰ ਤੇਜ਼ ਆਂਚ ਤੇ ਪਕਾਵਾਂਗੇ ਹੁਣ ਆਪਾਂ। ਲਓ ਜੀ, ਹੁਣ ਆਪਾਂ ਚੈੱਕ ਕਰਾਂਗੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ। ਹੁਣ ਆਪਾਂ ਗੈਸ ਆਫ ਕਰ ਦਾਂਗੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਕਮੈਂਟ ਕਰਨਾ ਜੀ।